ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ Punjab Da ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਯਾਨੀ ਕਿ 17 ਤਰੀਕ ਨੂੰ, 17 ਅਗਸਤ 2025 ਨੂੰ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦਾ ਰਹੂਗਾ ਤੇ ਅਗਲੇ 5 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ, ਕੀ ਜਿਹੜਾ ਗਰਮੀ ਹੁਮਸ ਦਾ ਜਿਹੜਾ ਦੌਰ ਆ ਦੱਖਣੀ ਪੰਜਾਬ ਦੇ ਵਿੱਚ ਚੱਲ ਰਿਹਾ ਉਹ ਇਸੇ ਤਰ੍ਹਾਂ ਜਾਰੀ ਰਹੂਗਾ ਜਾਂ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸੁਧਾਰ ਹੋਣ ਦੀ ਉਮੀਦ ਹੈ ਜਾਂ ਨਹੀਂ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜੇਕਰ ਆਪਾਂ ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਇਸ ਵਕਤ ਪੰਜਾਬ ਦੇ ਵਿੱਚ ਪੂਰਬ ਦੀਆਂ ਹਵਾਵਾਂ ਚੱਲ ਰਹੀਆਂ ਨੇ, ਬਹੁਤ ਤੇਜ਼ੀ ਦੇ ਨਾਲ ਚੱਲ ਰਹੀਆਂ ਨੇ, ਖਾਸ ਤੌਰ ਤੇ ਉੱਤਰ ਪੂਰਬੀ ਪੰਜਾਬ ਦੇ ਵਿੱਚ। ਤੇ ਜੇਕਰ ਆਪਾਂ ਸਿਸਟਮਾਂ ਦੀ ਗੱਲ ਕਰੀਏ ਤਾਂ ਇੱਕ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਇਸ ਵਕਤ ਨਾਗਪੁਰ ਮਹਾਰਾਸ਼ਟਰ ਦੇ ਭਾਗਾਂ ਦੇ ਉੱਤੇ ਬਣਿਆ ਹੋਇਆ, ਜਿਹੜਾ ਬੜੀ ਤੇਜ਼ੀ ਦੇ ਨਾਲ ਦੱਖਣੀ ਰਾਜਸਥਾਨ ਅਤੇ ਗੁਜਰਾਤ ਦੇ ਭਾਗਾਂ ਵੱਲ ਨੂੰ ਜਾ ਰਿਹਾ, ਜਿਹਦੇ ਕਰਕੇ ਮਹਾਰਾਸ਼ਟਰ, ਗੁਜਰਾਤ, ਦੱਖਣੀ ਰਾਜਸਥਾਨ ਤੇ ਗੋਆ ਇਹਨਾਂ ਦੇ ਭਾਗਾਂ ਤੇ ਜ਼ਬਰਦਸਤ ਵਰਖਾ ਜਿਹੜੀ ਉਹ ਹੋ ਰਹੀ ਆ। ਇਹਦੇ ਨਾਲ ਨਾਲ ਇੱਕ ਹੋਰ ਸਿਸਟਮ ਆ ਜਿਹੜਾ ਪਿੱਛੇ ਬੰਗਾਲ ਦੀ ਖਾੜੀ ਦੇ ਵਿੱਚ ਤਿਆਰ ਹੋ ਰਿਹਾ, ਜਿਹੜਾ ਕਿ 19 ਤਰੀਕ ਨੂੰ ਆਪਣੇ ਇੰਡੀਆ ਦੇ ਮੈਦਾਨੀ ਭਾਗਾਂ ਦੇ ਉੱਤੇ ਪਹੁੰਚ ਜਾਣਾ ਵਾ, ਜਿਹਦੇ ਕਰਕੇ ਹੋ ਕੀ ਰਿਹਾ, ਜਿੰਨੀਆਂ ਅਰਬ ਸਾਗਰ ਦੀਆਂ ਹਵਾਵਾਂ ਉਹ ਸਾਰੀਆਂ ਇਹਨਾਂ ਸਿਸਟਮਾਂ ਦੇ ਉੱਤੋਂ ਦੀ ਘੁੰਮ ਕੇ ਬੜੀ ਤੇਜ਼ੀ ਦੇ ਨਾਲ ਆਪਣੇ ਉੱਤਰੀ ਭਾਗਾਂ ਦੇ ਵਿੱਚ ਆ ਰਹੀਆਂ, ਜਿਹਦੇ ਵਿੱਚ ਪਹਾੜੀ ਇਲਾਕੇ ਅਤੇ ਮੈਦਾਨੀ ਇਲਾਕੇ ਸ਼ਾਮਲ ਆ। ਇਸ ਤੋਂ ਬਿਨਾਂ ਜਿਹੜੀਆਂ ਅਰਬ ਸਾਗਰ ਦੀਆਂ ਵੀ ਕੁਝ ਹਵਾਵਾਂ ਜਿਹੜੀਆਂ ਉਹ ਪੰਜਾਬ ਦੇ ਉੱਤੇ ਆ ਰਹੀਆਂ ਨੇ। ਤੇ ਦੂਸਰਾ ਸਿਸਟਮ ਆ ਜਿਹੜਾ ਉਹ ਹੈਗਾ ਜੀ Western disturbance, ਜਿਹੜਾ ਕਿ ਬੜੀ ਜਲਦੀ ਆਉਣ ਵਾਲੇ 24 ਘੰਟੇ ਦੇ ਵਿੱਚ ਪੰਜਾਬ ਦੇ ਭਾਗਾਂ ਨੂੰ ਪ੍ਰਭਾਵਿਤ ਕਰਨ ਜਾ ਰਿਹਾ ਤੇ ਨਾਲ ਦੀ ਨਾਲ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ ਨੂੰ ਪ੍ਰਭਾਵਿਤ ਕਰੇਗਾ, ਜਿਹਦੇ ਨਾਲ ਹੋਵੇਗਾ ਕਿ ਆਉਣ ਵਾਲੇ 24 ਘੰਟੇ ਦੇ ਵਿੱਚ ਜੇਕਰ ਆਪਾਂ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਪੰਜਾਬ ਦੇ ਜ਼ਿਆਦਾਤਰ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਵਰਖਾ ਅਤੇ ਕਿਤੇ-ਕਿਤੇ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਬਣੀ ਹੋਈ ਆ। ਇਲਾਕੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਰੋਪੜ, ਨੰਗਲ, ਮੋਹਾਲੀ, ਚੰਡੀਗੜ੍ਹ, ਪਟਿਆਲਾ, ਮਲੇਰਕੋਟਲਾ, ਸੰਗਰੂਰ, ਬਰਨਾਲਾ, ਬਠਿੰਡਾ, ਲੁਧਿਆਣਾ, ਮੋਗਾ ਤੇ ਇਧਰਲੇ ਪਾਸੇ ਦੱਖਣੀ ਪੱਛਮੀ ਇਲਾਕੇ ਆ ਜਿਹੜੇ ਅੰਮ੍ਰਿਤਸਰ, ਤਰਨਤਾਰਨ, ਫਰੀਦਕੋਟ, ਫਿਰੋਜ਼ਪੁਰ, ਮੁਕਤਸਰ, ਮਲੋਟ, ਅਬੋਹਰ, ਫਾਜ਼ਿਲਕਾ, ਮਾਨਸਾ, ਇਹ ਸਾਰੇ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਹੈ ਤੇ ਕਿਤੇ ਕਿਤੇ ਤੇਜ਼ ਵਰਖਾ ਵੀ ਹੋ ਸਕਦੀ ਆ। ਜਿਹੜੇ ਦੱਖਣੀ ਭਾਗ ਰਹਿ ਗਏ ਸੀ ਉਹਨਾਂ ਦੇ ਵਿੱਚ ਕੱਲ੍ਹ ਤੋਂ ਵਰਖਾ ਜਿਹੜੀ ਉਹ ਸ਼ੁਰੂ ਹੋ ਜਾਣੀ ਆ ਤੇ ਉਸ ਤੋਂ ਬਾਅਦ 18 ਤੇ 19 ਤਰੀਕ ਨੂੰ ਵੀ ਇਹਨਾਂ ਭਾਗਾਂ ਦੇ ਵਿੱਚ ਵਧੀਆ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਣੀ ਹੋਈ ਆ, ਯਾਨੀ ਕਿ ਸਮੁੱਚੇ ਪੰਜਾਬ ਦੇ ਵਿੱਚ 2 ਤੋਂ 3 ਦਿਨ ਚੰਗੀ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਇਹਨਾਂ ਦੇ ਭਾਗਾਂ ਦੇ ਵਿੱਚ ਵੀ ਹਲਕੀ ਤੋਂ ਦਰਮਿਆਨੀ ਤੇ ਕਈ ਥਾਵਾਂ ਤੇ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ। ਹਰਿਆਣੇ ਦੇ ਕੁਝ ਭਾਗ ਅਤੇ ਦਿੱਲੀ ਦੇ ਭਾਗਾਂ ਦੇ ਵਿੱਚ ਵੀ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਣੀ ਹੋਈ ਆ।
ਜਿਹੜੇ ਜਿਹੜੇ ਵੀਰ ਆਪਣੇ ਚੈਨਲ ਤੇ ਪੇਜ ਤੇ ਨਵੇਂ ਆ, ਆਪਣੇ ਚੈਨਲ ਤੇ ਪੇਜ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੋਲੋ ਕਰ ਲਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਕਿਰਪਾ ਕਰਕੇ ਸ਼ੇਅਰ ਕਰਿਓ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਮੌਸਮ ਸੰਬੰਧੀ ਜਾਣਕਾਰੀ ਹੈ ਜਿਹੜੀ ਉਹ ਸਹੀ ਤੇ ਸਟੀਕ ਮਿਲ ਸਕੇ। ਵੀਡੀਓ ਅੱਛੀ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ ਵੀ ਕਰਿਓ ਤੇ ਕਮੈਂਟ ਵੀ ਕਰਿਓ। ਇਸ ਤੋਂ ਬਿਨਾਂ ਸਮੁੰਦਰ ਦੇ ਵਿੱਚ MJO active ਹੋ ਚੁੱਕਾ, ਜਿਸ ਤਰ੍ਹਾਂ ਆਪਾਂ ਕੱਲ੍ਹ ਦੱਸਿਆ ਸੀ। ਇਹਦੇ ਨਾਲ ਜ਼ਬਰਦਸਤ ਸਿਸਟਮਾਂ ਸਮੁੰਦਰ 'ਚ ਬਣਨਗੇ, ਜਿਹੜਾ ਕਿ ਇੱਕ 19 ਤਰੀਕ ਨੂੰ ਬਣ ਰਿਹਾ, ਉਸ ਤੋਂ ਬਾਅਦ 25 ਤਰੀਕ ਨੂੰ ਬਣ ਰਿਹਾ। ਵੈਸਟਰਨ ਡਿਸਟਰਬੈਂਸ 17 ਤਰੀਕ ਨੂੰ ਆ ਰਿਹਾ ਉੱਤਰੀ ਭਾਰਤ ਤੇ। ਉਸ ਤੋਂ ਬਾਅਦ 24 25 ਤਰੀਕ ਨੂੰ ਵੀ ਇੱਕ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਉੱਤਰੀ ਭਾਰਤ ਤੇ ਆ ਰਿਹਾ, ਜਿਹਦੇ ਕਰਕੇ ਪੰਜਾਬ ਦੇ ਭਾਗਾਂ 'ਚ ਵਧੀਆ ਵਰਖਾ ਹੋ ਸਕਦੀ ਆ। ਜਾਣੀ ਕਿ ਆਉਣ ਵਾਲੇ 15 ਦਿਨ ਆ ਜਿਹੜੇ 30 ਅਗਸਤ 31 ਅਗਸਤ ਤੱਕ ਜਿਹੜੇ ਉੱਤਰੀ ਭਾਰਤ ਲਈ ਵਧੀਆ ਨੇ ਤੇ ਇਹਨਾਂ ਇਲਾਕਿਆਂ ਦੇ ਵਿੱਚ ਵਰਖਾ ਜਿਹੜੀ ਉਹ ਹੋ ਸਕਦੀ ਆ। ਹੁਣ ਆਪਾਂ ਗੱਲ ਕਰਦੇ ਹਾਂ ਅਗਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ। ਜੇਕਰ ਆਪਾਂ ਅਗਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ, ਅਗਲੇ 24 ਘੰਟੇ ਦੇ ਵਿੱਚ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ, ਦੱਖਣ ਪੂਰਬੀ ਉੱਤਰੀ ਇਲਾਕੇ ਆ ਜਿਹੜੇ ਉਹ ਅੱਜ ਰਾਤ ਦੇ ਟਾਈਮ ਹਲਕੀ ਦਰਮਿਆਨੀ ਵਰਖਾ ਦੀ ਗਤੀਵਿਧੀਆਂ ਹੋ ਸਕਦੀਆਂ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ 17 ਤਰੀਕ ਦੀ, 17 ਤਰੀਕ ਨੂੰ ਜਿਸ ਤਰ੍ਹਾਂ ਆਪਾਂ ਕਿਹਾ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਪਾਕਿਸਤਾਨ ਤੇ ਜੰਮੂ ਕਸ਼ਮੀਰ ਦੇ ਭਾਗਾਂ ਤੇ ਪਹੁੰਚ ਜਾਣਾ, ਜਿਹਦੇ ਕਰਕੇ ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਇਹਨਾਂ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਣੀ ਹੋਈ ਆ। ਪੰਜਾਬ ਦੇ ਲਗਭਗ ਸਮੁੱਚੇ ਭਾਗਾਂ 'ਚ ਹੀ ਵਰਖਾ ਹੋਊਗੀ। ਹੁਣ ਜਿਹੜੇ ਦੱਖਣੀ ਪੰਜਾਬ ਦੇ ਭਾਗ ਬਠਿੰਡਾ, ਮਾਨਸਾ, ਮਲੋਟ, ਅਬੋਹਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ ਇਹ ਭਾਗ ਜਿਹੜੇ ਰਹਿੰਦੇ ਸੀ, ਇਹਨਾਂ ਭਾਗਾਂ ਦੇ ਜਿੰਨੇ ਵੀ ਬੰਦੇ ਸੀ ਇਹਨਾਂ ਦੀ ਇਹ ਸ਼ਿਕਾਇਤ ਸੀ ਵੀ ਇਹਨਾਂ ਭਾਗਾਂ 'ਚ ਵਰਖਾ ਨਹੀਂ ਹੋ ਰਹੀ, ਇਹਨਾਂ ਭਾਗਾਂ ਦੇ ਵਿੱਚ ਵੀ ਹੁਣ ਵਧੀਆ ਵਰਖਾ ਹੋਣ ਦੀ ਸੰਭਾਵਨਾ। ਇਸ ਤੋਂ ਬਿਨਾਂ ਗੁਜਰਾਤ, ਮਹਾਰਾਸ਼ਟਰ, ਮੱਧ ਪ੍ਰਦੇਸ਼, ਰਾਜਸਥਾਨ ਦੇ ਦੱਖਣੀ ਭਾਗਾਂ 'ਚ ਜ਼ਬਰਦਸਤ ਵਰਖਾ ਹੋ ਸਕਦੀ ਹੈ। ਉਸ ਤੋਂ ਬਾਅਦ ਗੱਲ ਕਰ ਲਈਏ ਆਪਾਂ 18 ਤਰੀਕ ਦੀ। 18 ਤਰੀਕ ਨੂੰ ਵੀ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ, ਗੁਜਰਾਤ, ਰਾਜਸਥਾਨ ਦੇ ਭਾਗਾਂ ਦੇ ਉੱਤੇ ਤੇ ਮਹਾਰਾਸ਼ਟਰ, ਮੱਧ ਪ੍ਰਦੇਸ਼ ਦੇ ਭਾਗਾਂ ਤੇ ਗਰਜ ਚਮਕ ਦੇ ਨਾਲ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ। 19 ਤਰੀਕ ਦੀ ਜੇਕਰ ਆਪਾਂ ਗੱਲ ਕਰ ਲਈਏ, 19 ਤਰੀਕ ਨੂੰ ਵੀ ਪੰਜਾਬ, ਹਰਿਆਣਾ ਤੇ ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ ਇਹਨਾਂ 'ਚ ਗਰਜ ਚਮਕ ਨਾਲ ਹਲਕੀ ਦਰਮਿਆਨੀ ਵਰਖਾ ਦੀ ਗਤੀਵਿਧੀਆਂ ਹੋ ਸਕਦੀਆਂ। ਆਪਣੇ ਬੰਬੇ, ਗੋਆ, ਗੁਜਰਾਤ, ਰਾਜਸਥਾਨ ਦੇ ਦੱਖਣੀ ਭਾਗ, ਮੱਧ ਪ੍ਰਦੇਸ਼ ਦੇ ਜ਼ਿਆਦਾਤਰ ਭਾਗ, ਮਹਾਰਾਸ਼ਟਰ ਦੇ ਜ਼ਿਆਦਾ ਭਾਗ, ਇਹਨਾਂ ਦੇ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਗੱਲ ਆਪਾਂ ਕਰ ਲੈਂਦੇ ਹਾਂ 20 ਤਰੀਕ ਦੀ। 20 ਤਰੀਕ ਨੂੰ ਪੰਜਾਬ ਦੇ ਭਾਗਾਂ ਤੇ ਜਿਹੜੀ ਵਰਖਾ ਦੀ ਗਤੀਵਿਧੀਆਂ ਉਹ ਘਟ ਜਾਣਗੀਆਂ। 17, 18, 19 ਤਰੀਕ ਨੂੰ ਵਧੀਆ ਵਰਖਾ ਹੋ ਸਕਦੀ ਆ, ਲੇਕਿਨ 20 ਤਰੀਕ ਨੂੰ ਵਰਖਾ ਦੀ ਗਤੀਵਿਧੀਆਂ ਪੂਰੇ ਉੱਤਰੀ ਭਾਰਤ ਦੇ ਵਿੱਚੋਂ ਘਟ ਜਾਣਗੀਆਂ, ਕਿਤੇ ਕਿਤੇ ਹਲਕੀ ਦਰਮਿਆਨੀ ਵਰਖਾ ਹੋਊਗੀ। ਐਕਸਿਸ ਆਫ ਮੌਨਸੂਨ ਵੀ ਨੀਚੇ ਆ ਜਾਣੀ ਹੈ, ਜਿਹਦੇ ਕਰਕੇ ਗਰਜ ਚਮਕ ਦੇ ਨਾਲ ਗੁਜਰਾਤ, ਰਾਜਸਥਾਨ ਤੇ ਮੂਸਲਾਧਾਰ ਵਰਖਾ ਹੋ ਸਕਦੀ ਆ।
ਤੇ ਉਸ ਤੋਂ ਬਾਅਦ ਗੱਲ ਕਰ ਲੈਂਦੇ ਆ ਆਪਾਂ ਜੀ 21 ਤਰੀਕ ਦੀ। 21 ਤਰੀਕ ਨੂੰ ਗੁਜਰਾਤ ਅਤੇ ਦੱਖਣੀ ਰਾਜਸਥਾਨ ਅਤੇ ਗੋਆ, ਬੰਬੇ, ਇਹਨਾਂ ਦੇ ਵਿੱਚ ਦਰਮਿਆਨੀ ਤੋਂ ਮੂਸਲਾਧਾਰ ਵਰਖਾ ਹੋਊਗੀ। ਉੱਤਰੀ ਭਾਰਤ 'ਚ ਮੌਸਮ ਆਮ ਤੌਰ ਤੇ ਸਾਫ਼ ਰਹੂਗਾ। ਜਿਹੜਾ ਸਿਸਟਮ ਇੱਕ ਬਣਿਆ ਹੋਇਆ ਉਹ ਅੱਗੇ ਵਧਦਾ ਹੋਇਆ ਉੱਤਰ ਪ੍ਰਦੇਸ਼ ਦੇ ਭਾਗਾਂ ਤੇ ਆ ਜਾਊਗਾ। ਉੱਤਰ ਪ੍ਰਦੇਸ਼ 'ਚ ਜ਼ਬਰਦਸਤ ਵਰਖਾ ਹੋ ਸਕਦੀ ਆ। 22 ਤਰੀਕ ਨੂੰ ਪੰਜਾਬ ਦੇ ਵਿੱਚ ਵਰਖਾ ਫੇਰ ਵਧਣੀ ਸ਼ੁਰੂ ਹੋਊਗੀ ਤੇ 22 ਤਰੀਕ ਨੂੰ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ 'ਚ ਵਧੀਆ ਵਰਖਾ ਹੋਣ ਦੀ ਸੰਭਾਵਨਾ। 23 ਤਰੀਕ ਨੂੰ ਹਲਕੀ ਤੋਂ ਦਰਮਿਆਨੀ ਵਰਖਾ ਪੰਜਾਬ, ਹਰਿਆਣਾ, ਹਿਮਾਚਲ ਤੇ ਉੱਤਰ ਪ੍ਰਦੇਸ਼ ਦੇ ਜ਼ਿਆਦਾਤਰ ਭਾਗ ਤੇ ਪੂਰਬੀ ਰਾਜਸਥਾਨ 'ਚ ਹੋਣ ਦੀ ਸੰਭਾਵਨਾ। ਤੇ ਇੱਕ ਨਵਾਂ ਸਿਸਟਮ ਆ ਜਿਹੜਾ ਉਸ ਤੋਂ ਬਾਅਦ ਫੇਰ ਬਣਨਾ ਸ਼ੁਰੂ ਹੋ ਜਾਣਾ ਬੰਗਾਲ ਦੀ ਖਾੜੀ 'ਚ। ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨ ਦੀ ਕਿਰਪਾਲਤਾ ਕਰਿਓ। ਸਤਿ ਸ੍ਰੀ ਅਕਾਲ ਜੀ।